ਮੋਗਾ ਦੇ ਮੁਹੱਲਾ ਸੰਧੂਆਂ ਵਿੱਚ ਉਸ ਸਮੇਂ ਸਨਸਨੀ ਫੈਲ ਗਈ ਜਦੋਂ ਮੁਹੱਲੇ ਵਿੱਚ ਲੱਗੇ ਰੂੜੀ ਦੇ ਢੇਰ ਵਿੱਚੋਂ 33 ਸਾਲਾ ਸੂਰਜ ਨਾਮਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ। ਜਾਣਕਾਰੀ ਮੁਤਾਬਕ ਸੂਰਜ ਆਪਣੇ ਜੀਜਾ ਨਾਲ ਦੁਪਹਿਰ ਦੇ ਸਮੇਂ ਦੁਬਈ ਤੋਂ ਵਾਪਸ ਆਇਆ ਸੀ ਅਤੇ ਰਸਤੇ ਵਿੱਚ ਆਪਣੇ ਘਰ ਦੇ ਕੋਲ ਇਹ ਕਹਿ ਕੇ ਆਟੋ ਤੋਂ ਉਤਰ ਗਿਆ ਕਿ ਉਹ ਆਪਣੇ ਕਿਸੇ ਦੋਸਤ ਨੂੰ ਮਿਲਣ ਜਾ ਰਿਹਾ ਹੈ। ਪਰ ਸਵੇਰੇ ਸੂਰਜ ਦੀ ਲਾਸ਼ ਘਰ ਤੋਂ ਥੋੜ੍ਹੀ ਦੂਰ ਰੂੜੀ ਦੇ ਲੱਗੇ ਢੇਰ ਵਿੱਚੋਂ ਮਿਲੀ ਹੈ।
ਉਹ ਤੋਂ ਪਹਿਲਾਂ ਦੁਬਈ ਗਏ ਸੀ।
ਫਿਰ ਕੀ ਹੋਇਆ?
ਫਿਰ ਉੱਥੇ ਅਸੀਂ ਗਏ ਸੀ, ਸਾਡਾ ਨਹੀਂ ਕੰਮ ਬਣਿਆ ਉੱਥੇ, ਫਿਰ ਅਸੀਂ ਆ ਗਏ ਵਾਪਸ। ਵਾਪਸ ਆ ਗਏ ਜਦੋਂ ਅਸੀਂ ਬੰਬੇ ਤੋਂ ਟ੍ਰੇਨ ਲਿੱਤੀ, ਲੁਧਿਆਣੇ ਆ ਗਏ। ਲੁਧਿਆਣੇ ਤੋਂ ਫਿਰ ਅਸੀਂ ਮੋਗੇ ਲਿੱਤੀ, ਮੋਗੇ ਆ ਗਏ। ਇੱਥੇ ਰਾਹ 'ਚ ਆਇਆ ਮੇਰੇ ਕੋਲ ਨਾਲ, ਮੇਰੇ ਨਾਲ ਦਾ ਸੀ ਆਟੋ 'ਚ, ਅਤੇ ਅਸੀਂ ਆਉਂਦੇ ਪਏ ਸੀ। ਮੈਨੂੰ ਕਹਿੰਦਾ ਤੂੰ ਘਰੇ ਚੱਲ, ਮੈਂ ਆਇਆ। ਮੈਂ ਕਿਹਾ ਠੀਕ ਆ, ਮੈਂ ਜਾਂਦਾ। ਮੈਂ ਕਿਹਾ ਆ ਜੀ ਨਾਲ ਹੀ, ਅਤੇ ਉਦੋਂ ਬਾਅਦ ਆਇਆ ਨਹੀਂ ਘਰੇ।
ਕਿੱਥੇ ਉਤਰਿਆ ਸੀਗਾ ਆਟੋ ਤੋਂ?
ਆ ਇੱਥੇ ਪਿੱਛੇ ਮੋੜ ਜਿਹਾ ਵਾ।
ਤੇ ਅੱਜ ਸਵੇਰੇ ਤੁਸੀਂ ਕੀ ਦੇਖਿਆ?
ਅੱਜ ਸੁਬਾਹ ਅੱਜ ਅਸੀਂ ਉੱਠ ਕੇ ਦੇਖਿਆ ਉੱਥੇ।
ਤੇ ਰਾਤੀ ਲੱਭਿਆ ਉਹਨੂੰ ਤੁਸੀਂ?
ਲੱਭਿਆ ਸੀ ਰਾਤੀ।
ਅੱਛਾ।
ਤੁਹਾਨੂੰ ਕੀ ਕਹਿ ਕੇ ਚਲਾ ਗਿਆ ਸੀ ਉਹ?
ਕਹਿੰਦਾ ਵੀ ਮੈਂ ਆੜੀ ਨੂੰ, ਦੋਸਤ ਨੂੰ ਮਿਲ ਕੇ ਆਉਣਾ, ਵੀ ਤੂੰ ਘਰੇ ਚੱਲ, ਮੈਂ ਆ ਗਿਆ। ਅਸੀਂ ਉਡੀਕਦੇ ਰਹੇ, ਨਹੀਂ ਆਇਆ। ਅਸੀਂ ਰਾਤ ਵੀ ਲੱਭਿਆ, ਨਹੀਂ ਆਇਆ।
ਕੀ ਲੱਗ ਰਿਹਾ, ਮੌਤ ਕਿਵੇਂ ਹੋਈ ਉਹਦੀ?
ਉਹਦੇ ਦੇਖਿਆ ਗਿਆ ਤਾਂ ਇੱਥੇ ਵੀ ਸੱਟਾਂ ਸੁੱਟਾਂ ਵੱਜੀਆਂ ਹੋਈਆਂ ਸੀ।
ਮੌਕੇ ਤੇ ਪਹੁੰਚੇ ਮੋਗਾ ਸਿਟੀ ਦੇ ਡੀਐਸਪੀ ਪਰਮਜੀਤ ਸਿੰਘ ਅਤੇ ਐਸਐਚਓ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਸੂਰਜ ਨਾਂ ਦੇ ਨੌਜਵਾਨ ਦੀ ਇੱਕ ਲਾਸ਼ ਦਾ ਮੈਨੂੰ ਸਵੇਰੇ ਸੂਚਨਾ ਮਿਲੀ ਸੀ ਤੇ ਉੱਥੇ ਮੌਕੇ ਤੇ ਆ ਕੇ ਦੇਖਿਆ, ਉਹਦੀ ਲਾਸ਼ ਜਿਹੜੀ ਸੀ ਇੱਥੇ ਘਰ ਦੇ ਬਾਹਰ ਸੁੰਨੀ ਜਗ੍ਹਾ ਦੇ ਉੱਤੇ dead body ਪਈ ਸੀ। ਉਹਦੇ ਪੋਸਟਮਾਰਟਮ ਕਰਾ ਕੇ ਤੇ ਉਹਦੀ ਮੌਤ ਦੇ ਕਾਰਨਾਂ ਦੀ ਜਾਂਚ ਕਰ ਰਹੇ ਹਾਂ।
ਸਾਰੇ ਪਤਾ ਲੱਗਿਆ ਵਿਦੇਸ਼ ਚੋਂ ਆਇਆ ਸੀ, ਕੀ ਮਾਮਲਾ ਸੀ?
ਇਹ ਕੱਲ ਦੁਬਈ ਗਿਆ ਹੋਇਆ ਸੀ, ਪਿਛਲੇ 2 ਮਹੀਨਿਆਂ ਤੋਂ। ਕੱਲ੍ਹ ਹੀ ਉੱਥੇ ਦੁਬਈ ਤੋਂ ਆਇਆ ਸੀ ਤੇ ਇਹ ਅੱਜ ਸਵੇਰੇ ਜਿਹੜੀ ਇਹਦੀ dead body ਮਿਲਣ ਦੀ ਸੂਚਨਾ ਮਿਲੀ।
ਕੀ ਇਹ ਮਰਡਰ ਦਾ ਮਾਮਲਾ ਲੱਗਦਾ?
ਨਹੀਂ, ਮਰਡਰ ਦਾ ਕੋਈ ਮਾਮਲਾ ਨਹੀਂ ਹੈ। ਮਰਡਰ ਵਾਲੀ ਕੋਈ ਇਹਦੇ ਕੋਈ ਇਸ ਤਰ੍ਹਾਂ ਦਾ ਕੋਈ ਜ਼ਾਹਰੀ ਇਹਦੀ ਬਾਡੀ ਦੇ ਉੱਤੇ ਕੋਈ ਨਿਸ਼ਾਨ ਨਹੀਂ, ਕੋਈ ਕੱਟ ਨਹੀਂ, ਕੋਈ ਇਹਦੀ ਮਤਲਬ ਹੈਂਗਿੰਗ ਦਾ ਕੋਈ ਨਹੀਂ ਹੈ। ਪਰ ਫਿਰ ਵੀ ਆਪਾਂ ਇਹਦਾ ਪੋਸਟਮਾਰਟਮ ਤੋਂ ਬਾਅਦ ਇਹਦੀ ਮਿਲੂਗੀ ਵੀ ਇਹਦੀ ਮੌਤ ਕਿਸ ਤਰੀਕੇ ਨਾਲ ਹੋਈ।
ਦੂਜੇ ਪਾਸੇ ਮ੍ਰਿਤਕ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਸ਼ੱਕ ਜਤਾਇਆ ਹੈ ਕਿ ਨੌਜਵਾਨ ਦਾ ਕਤਲ ਕੀਤਾ ਗਿਆ।
ਇਹਦੇ ਬਾਰੇ ਕੁਛ ਪਤਾ ਨਹੀਂ ਲੱਗਾ ਜੀ। ਉਹ ਕੱਲ੍ਹ ਦੁਬਈ ਤੋਂ ਕੱਲ੍ਹ ਹੀ ਆਇਆ ਸੀ ਤੇ ਆਪਦੇ ਜੀਜਾ ਜੀ ਨਾਲ, ਤੇ ਉਹਨੂੰ ਉਹਨੇ ਰਸਤੇ 'ਚ ਹੀ ਛੱਡਤਾ, ਉਹਦੇ ਜੀਜੇ ਨੂੰ ਘਰੇ ਭੇਜਤਾ ਸੀ 12 ਕੁ ਵਜੇ।
ਜੀ।
ਤੇ ਉਸ ਤੋਂ ਕਹਿੰਦਾ ਮੈਂ ਦੋਸਤਾਂ ਨੂੰ ਮਿਲ ਆਵਾਂ, ਉਹਨਾਂ ਦੇ ਦੱਸਣ ਮੁਤਾਬਕ। ਤੇ ਉਸ ਤੋਂ ਬਾਅਦ ਉਹਨੂੰ 11-12 ਵਜੇ ਤੱਕ ਰਾਤ ਵੀ ਲੱਭਦੇ ਰਹੇ ਆ ਤੇ ਉਹ ਮਿਲਿਆ ਨਹੀਂ। ਸਾਨੂੰ ਤਾਂ ਅੱਜ ਸੁਬਾਹ ਫੋਨ ਗਿਆ ਸੀਗਾ ਵੀ ਉੱਥੇ ਐਂ ਕਰਕੇ ਉਹਦੀ dead body ਰੂੜੀਆਂ ਤੇ ਕਿਸੇ ਨੇ ਸੁੱਟੀ ਪਈ ਆ ਜਾਂ ਕਿਵੇਂ ਜੋ ਵੀ ਹੋਇਆ, ਪਤਾ ਨਹੀਂ ਲੱਗਾ ਹਜੇ ਪੂਰਾ ਵੀ ਕੀ ਵਜ੍ਹਾ ਕੀ ਹੈ।
ਤੁਹਾਨੂੰ ਕੀ ਲੱਗਦਾ ਹੈਗਾ?
ਮੈਨੂੰ ਤਾਂ ਲੱਗਦਾ ਵੀ ਕਿਸੇ ਨੇ ਮਾਰਿਆ ਹੋਊਗਾ ਜੀ, ਉਹਦੇ ਨਿਸ਼ਾਨ ਹੈਗੇ ਆ ਚਿਹਰੇ ਤੇ।
ਤੇ ਸਵੇਰ ਵਾਪਸ ਆਏ ਸੀ ਜਾਂ ਰਾਤ ਵਾਪਸ ਆਏ? ਇਹ ਦੁਬਈ ਤੋਂ ਵਾਪਸ ਸਵੇਰ ਆਏ ਸੀਗੇ ਕਿ ਰਾਤ?
ਇਹ Dubai ਤੋਂ ਜੀ 12 ਵਜੇ ਸੁਬਾਹ।
ਸਵੇਰ 12 ਵਜੇ ਆਏ ਸੀ।
ਹਾਂਜੀ,
ਤੇ ਸਵੇਰ 12 ਵਜੇ ਤੋਂ ਬਾਅਦ ਲਾਪਤਾ ਸੀ?
12 ਵਜੇ ਉਹ ਆਪਦੇ ਜੀਜੇ ਨੂੰ ਉਹਨੇ ਭੇਜਤਾ ਸੀ ਘਰੇ, ਗੁਰਪ੍ਰੀਤ ਸਿੰਘ ਨੂੰ, ਵੀ ਤੂੰ ਵੀ ਮੈਂ ਦੋਸਤਾਂ ਨੂੰ ਮਿਲ ਕੇ ਆਉਣਾ।
ਠੀਕ ਹੈ।
ਉਸ ਤੋਂ ਬਾਅਦ ਆਇਆ ਨਹੀਂ ਜੀ ਘਰੇ, ਲੱਭਦੇ ਰਹੇ ਰਾਤ 11 ਵਜੇ ਤੱਕ।
ਪੁਲਿਸ ਅਤੇ ਪਿੰਡ ਦੇ ਲੋਕਾਂ ਲਈ ਭੇਦ ਭਰੇ ਹਾਲਾਤਾਂ ਵਿੱਚ ਮਿਲੀ ਲਾਸ਼ ਸਵਾਲਾਂ ਦਾ ਕਾਰਨ ਬਣ ਗਈ ਹੈ। ਪੁਲਿਸ ਲਾਸ਼ ਦੇ ਪੋਸਟਮਾਰਟਮ ਤੋਂ ਬਾਅਦ ਮੌਤ ਦੇ ਕਾਰਨਾਂ ਦੀ ਜਾਂਚ ਕਰਨ ਦੀ ਗੱਲ ਕਹਿ ਰਹੀ ਹੈ। ਮੋਗਾ ਤੋਂ ਜਸ ਵਰਮਾ ਅਤੇ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।